ਹੈਲੋ ਜੀ, ਦੇਖੋ ਜੀ, ਪੀਜ਼ਾ ਰੈਡੀ ਹੋ ਕੇ ਘਰ ਨੂੰ ਆ ਗਿਆ ਔਰ ਇਹਦੇ ਵਿੱਚੋਂ ਇੱਕ ਸਲਾਈਸ ਗੈਪ ਹੋ ਗਿਆ ਆਂਦਿਆਂ ਹੀ। ਉਹ ਸਲਾਈਸ ਕਿੰਨੇ ਖਾਧਾ ਹੈ? ਸਾਡੀ ਵਿਦਿਆ ਨੇ, ਕਿਉਂਕਿ ਵਿਦਿਆ ਨੂੰ ਜਦੋਂ ਪਤਾ ਲੱਗਾ ਮੰਮਾ ਪੀਜ਼ਾ ਲੈ ਕੇ ਘਰ ਨੂੰ ਆ ਗਏ ਹੈ, ਫੈਰੀ ਵੀ ਹੈਪੀ ਤੇ ਵਿਦਿਆ ਵੀ ਹੈਪੀ। ਤੇ ਇਹ ਇੱਕ ਸਲਾਈਸ ਗੈਪ ਹੋ ਚੁੱਕਿਆ ਹੋਇਆ। ਔਰ ਇਹ ਦੇਖੋ, ਸੇਮ ਟਾਈਮ ਅੱਜ ਪੋਮੇ ਨੇ ਆਪਣੇ ਪਾਪਾ ਲਈ ਦੇਖੋ ਚਪਾਤੀ ਬਣਾਈ ਹੈ।
ਇਹ ਸ਼ਕਲ ਤੇ ਨਹੀਂ ਜਾਣਾ, ਟੇਸਟ।
ਦੇਖੋ ਕਿੰਨੀ ਮਤਲਬ ਵਧੀਆ ਵਧੀਆ ਚਪਾਤੀ ਬਣਾਈ ਛੋਟੇ ਛੋਟੇ ਹੱਥਾਂ ਨਾਲ। ਹਜੇ ਫੋਮੇ ਦੀ ਉਮਰ ਕੁਝ ਖਾਸ ਨਹੀਂ ਹੈ, ਸਿਰਫ ਚੌਦਾਂ ਸਾਲ ਦੀ ਉਮਰ ਹੈ।
ਚੌਦਾਂ ਸਾਲ ਹੈ।
ਤੇ ਦੇਖੋ, ਚੌਦਾਂ ਸਾਲ ਦੀ ਉਮਰ ਦੇ ਵਿੱਚ ਫਿਰ ਵੀ ਕਿੰਨੇ ਸੋਹਣੇ ਫੁਲਕੇ ਬਣਾਏ। ਮੇਰੇ ਲਈ ਤਾਂ ਬਹੁਤ ਸੋਹਣੇ ਫੁਲਕੇ ਆ। ਬਾਕੀਆਂ ਨੇ ਜੇ ਕੋਈ ਕਮੈਂਟਸ ਕਰਨਾ ਹੋਵੇ ਤੇ ਆਪਣੀ ਇੱਕ ਛੋਟੀ ਜਿਹੀ ਬੱਚੀ ਲਈ ਕਮੈਂਟਸ ਤੁਸੀਂ ਦੇ ਸਕਦੇ ਹੋ। ਤੇ ਸੇਮ ਸਾਡੀ ਅਰਬੀ ਦੀ ਸਬਜ਼ੀ ਰਹੇਗੀ, ਕਿਉਂਕਿ ਅਰਬੀ ਦੀ ਸਬਜ਼ੀ ਅਰੁਣ ਨੂੰ ਬਹੁਤ ਪਸੰਦ ਆਈ ਸੀ ਤੇ ਇਹਨਾਂ ਨੇ ਕਿਹਾ ਸੀ ਕਿ ਮੈਨੂੰ ਅਰਬੀ ਦੀ ਸਬਜ਼ੀ ਮੇਰੇ ਵਾਸਤੇ ਰੱਖ ਲਈ ਤਾਂ ਕਿ ਅਰਬੀ ਦੀ ਸਬਜ਼ੀ ਗੈਪ ਨਾ ਹੋਵੇ। ਠੀਕ ਹੈ, ਸੋ ਇਹ ਦੇਖੋ ਵਿਦਿਆ, ਫੰਮੇ ਲਾਈਟ ਔਨ ਕਰਨਾ ਬੇਟਾ ਵਿਦਿਆ ਲਈ। ਵਿਦਿਆ, ਪੀਜ਼ਾ ਖਾਇਆ? ਕਿੰਨਾ ਖਾਇਆ? ਹਾਂ, ਬਹੁਤ ਟੇਸਟੀ। ਕਿੰਨਾ ਟੇਸਟੀ? Yummy yummy. ਤੁਹਾਨੂੰ ਪਤਾ ਹੈ, ਇਹ ਪੀਜ਼ੇ ਦਾ ਰੇਟ ਮੈਕਸਿਮਮ ਮੀਡੀਅਮ ਸਾਈਜ਼ ਦਾ ਪੀਜ਼ਾ, ਇਹਦੇ ਵਿੱਚ ਛੇ ਸਲਾਈਸ ਆਏ ਸੀ ਤੇ ਤਿੰਨ ਸੌ ਵੀਹ ਰੁਪਏ ਦਾ ਮਤਲਬ ਪੀਜ਼ਾ ਆਲਰੇਡੀ ਮਤਲਬ ਹੈਗਾ ਹੈ, ਬਿਲਿੰਗ ਦੇ ਹਿਸਾਬ ਨਾਲ ਦੇਖਿਆ ਜਾਵੇ। ਤੇ ਮੈਂ ਭਈਆ ਦੀ ਵੀਡੀਓ ਵਗੈਰਾ ਜਿਸ ਤਰ੍ਹਾਂ ਡਾਲੀ ਹੈ ਤੇ ਭਈਆ ਨੇ ਕਿਹਾ ਕਿ ਤੁਸੀਂ ਯੂਟਿਊਬ ਪਰ ਹੈਗੇ ਹੋ ਜਾਂ ਫੇਸਬੁੱਕ ਫੋਲੋਅਰਸ ਹੋ, ਮੈਂ ਤੁਹਾਨੂੰ ਇੱਕ ਅੱਧੀ ਵਾਰ ਵੀਡੀਓ ਦੇ ਵਿੱਚ ਚੈੱਕ ਕੀਤਾ ਹੈ, ਤੁਸੀਂ ਮੈਨੂੰ ਸ਼ੋਅ ਹੋਏ ਹੋ। ਤੇ ਫਿਰ ਭਈਆ ਨੇ ਕਿਹਾ ਕਿ ਮੈਂ ਆਪਣੀ ਖੁਸ਼ੀ ਲਈ ਤੁਹਾਨੂੰ ਦਸ ਪਰਸੈਂਟ ਲੈਸ ਦੇਣਾ, ਤੇ ਜਿਹਦੇ ਵਿੱਚ ਭਈਆ ਨੇ ਮੈਨੂੰ ਦੋ ਸੌ ਚੁਰਾਸੀ ਦਾ ਜਸਟ ਪੀਜ਼ਾ ਲਗਾਇਆ। ਤੇ ਹੁਣ ਅਸੀਂ ਪੀਜ਼ੇ ਦਾ ਜਿਹੜਾ ਸੈਟਅਪ ਹੈ ਉਹ ਚੈੱਕ ਕਰਾਂਗੇ। ਬਾਕੀ ਲੋਕੇਸ਼ਨਸ ਮੈਂ ਤੁਹਾਨੂੰ ਡਾਲ ਦਵਾਂਗੀ। ਤੇ ਇਹ ਪੀਜ਼ਾ ਸਿਰਫ ਫੋਮਨ ਲਈ ਆਇਆ ਹੈ। ਤੇ ਫੋਮਨ, ਤੁਸੀਂ ਪੀਜ਼ੇ ਨੂੰ ਟੇਸਟ ਕਰੋ ਔਰ ਟੇਸਟ ਕਰਕੇ ਆਪਣੇ ਮੇਰੇ ਜਿਹੜੇ ਫੋਲੋਅਰਸ ਫੈਮਿਲੀ ਫੇਸਬੁੱਕ ਹੈ ਉਹਨਾਂ ਨੂੰ ਦੱਸੋ। ਬਾਕੀ ਇਹ ਦੇਖੋ ਜੀ ਲੈਮਨ, ਸਾਡੇ ਲੈਮਨ ਪਏ ਨੇ। ਬਹੁਤ ਜਲਦੀ ਦੋ ਤਿੰਨ ਦਿਨ ਤੱਕ ਮੈਂ ਲੈਮਨਸ ਜਿਹੜੇ ਹੈ ਕਿ ਟੀ ਵਗੈਰਾ ਪੀਣਾ ਬੰਦ ਕੀਤੀ ਹੋਈ ਹੈ ਤੇ ਲੈਮਨ ਜਿਹੜੇ ਮੇਰੇ ਵਿਚਾਰੇ ਮੇਰੀ ਤਰ੍ਹਾਂ ਮੁਰਝਾ ਚੁੱਕੇ ਨੇ, ਤੇ ਮੈਂ ਇਹਨਾਂ ਨੂੰ ਕੋਸ਼ਿਸ਼ ਕਰਾਂਗੀ ਅੱਜ ਲੈਮਨ ਟੀ ਪੀਵਾਂਗੀ। ਇੱਕ ਮੇਰਾ ਪੁੱਤਰ ਪੀਏਗਾ। ਹੈਲੋ ਵਿਵੇਕ। ਇੱਕ ਮੇਰਾ ਪੁੱਤਰ ਪੀਏਗਾ ਲੈਮਨ ਟੀ। ਦੇਖੋ ਕਿੰਨਾ ਸਮਾਰਟ ਹੈ, ਹੈ ਨਾ? ਔਰ ਹਾਂਜੀ, ਕਿਹਦੇ ਕਾਰਨ ਸਮਾਰਟ ਹੋ?
ਕਾਰਨ ਸਮਾਰਟ। Monika Dhawan.
ਤੇ ਇਹ ਦੇਖੋ ਲੈਮਨ ਟੀ ਮੈਂ ਔਰ ਮੇਰਾ ਬੇਟਾ ਪੀਵਾਂਗੇ। ਤੇ ਕੁਝ ਅਦਰਕ ਮੈਂ ਇਦਾਂ ਪੀਸ ਕੱਟ ਕੇ ਰੱਖੇ ਨੇ, ਇਹਨਾਂ ਦੀ ਮੈਂ ਬਹੁਤ ਜਲਦੀ ਪੇਸਟ ਬਣਾ ਕੇ ਰੱਖਣੀ ਹੈ। ਮੈਂ ਤੁਹਾਨੂੰ ਦੱਸ ਦਵਾਂ, ਕਿਉਂਕਿ ਪੇਸਟ ਮੈਂ ਤਦ ਬਣਾਉਂਦੀ ਆ ਕਿ ਜਦੋਂ ਕਿਸੇ ਵੇਲੇ ਬਹੁਤ ਜਲਦੀ ਮੈਨੂੰ ਟਿਫਨ ਰੈਡੀ ਕਰਨਾ ਪੈਂਦਾ ਨਾ ਵਿਵੇਕ ਲਈ, ਤੇ ਪਹਿਲਾਂ ਦਾ ਮਸਾਲਾ ਰੈਡੀ ਹੋਣਾ ਚਾਹੀਦਾ, ਤੇ ਜਿਹਦੇ ਕਾਰਨ ਤਾਂ ਕਿ ਕੋਈ ਦਿੱਕਤ ਨਾ ਆਵੇ, ਜਲਦੀ ਜਲਦੀ ਸਬਜ਼ੀ ਰੈਡੀ ਹੋ ਜਾਵੇ। ਇਸ ਲਈ ਇਹਦਾ ਅਸੀਂ ਪੇਸਟ ਬਣਾਵਾਂਗੇ ਤੇ ਇਹਦੀ ਅਸੀਂ ਗ੍ਰੀਨ ਟੀ ਪੀਂਦੇ ਆ। ਤੇ ਗ੍ਰੀਨ ਚਿਲੀ ਜਿਹੜੀ ਹੈ ਉਹਦੀ ਵੀ ਮੈਂ ਨਾਰਮਲੀ ਪੇਸਟ ਬਣਾ ਕੇ ਰੱਖ ਕੇ ਪਹਿਲਾਂ ਹੀ ਰੱਖੀ ਹੁੰਦੀ ਸੀ ਆਪਣੇ ਸੈਟਅਪ 'ਚ। ਤੇ ਤੁਹਾਨੂੰ ਮੈਂ ਕੱਲ੍ਹ ਸਾਰਾ ਪੇਸਟ ਬਣਾ ਕੇ ਦਿਖਾਵਾਂਗੀ ਕਿ ਦੇਖੋ ਮੈਂ ਕਿਸ ਤਰ੍ਹਾਂ ਮਤਲਬ ਪਹਿਲਾਂ ਹੀ ਫ੍ਰਿਜ 'ਚ ਸਟੋਰ ਕੀਤਾ ਹੁੰਦਾ ਹੈ। ਮਤਲਬ ਮੈਕਸਿਮਮ ਹਫਤਾ ਹਫਤਾ ਜਿੱਦਾਂ ਮੇਰਾ ਸਟੋਰ ਜਿਹੜਾ ਸਮਾਨ ਕੰਪਲੀਟ ਰਹਿੰਦਾ ਹੈ ਤੇ ਰੈਗੂਲਰ ਜਿੱਦਾਂ ਸਬਜ਼ੀ ਭਾਜੀ ਬਣਦੀ ਹੈ ਤੇ ਹਫਤਾ ਨਿਕਲ ਜਾਂਦਾ ਹੈ। ਬਾਕੀ ਇਹ ਵਿਵੇਕ ਦਾ ਸਵੇਰ ਦਾ ਚਾਹ ਪਾਣੀ ਦਾ ਸਮਾਨ ਪਹਿਲਾਂ ਇੰਨੇ ਟਰੇ 'ਚ ਆਪਣਾ ਰੱਖਿਆ ਹੁੰਦਾ ਹੈ। ਮੈਂ ਜਦੋਂ ਆਈ, ਮੈਂ ਕਿਹਾ, ਵਿਵੇਕ ਪੁੱਤ, ਇਹ ਤੇ ਡੱਬਾ ਖਾਲੀ ਸੀ। ਕਹਿੰਦਾ, ਮੰਮਾ, ਮੈਂ ਫਿਲ ਕਰਤਾ, ਕਿਉਂਕਿ ਸਵੇਰੇ ਫਿਰ ਮੈਂ ਤੁਹਾਨੂੰ ਡਿਸਟਰਬ ਨਹੀਂ ਕਰਨਾ ਹੁੰਦਾ। ਸੋ
ਤੇ ਕਾਫੀ ਅੱਧਾ ਨਮਕੀਨ ਮੈਂ ਖਾ ਚੁੱਕੀ ਹਾਂ।
ਹਾਂਜੀ,
ਕਹਿੰਦੇ
ਅਰੁਣ ਦੇਖੋ ਤੁਹਾਨੂੰ ਵੇਖ ਕੇ ਭੱਜ ਗਏ ਨਾਲ ਹੀ। ਅਰੁਣ ਕਹਿ ਰਹੇ ਮੈਨੂੰ ਵੀਡੀਓ 'ਚ ਨਾ ਰੱਖੀ।
ਮੈਂ ਕਰਦਾ ਜੇ
ਤੇ ਬਿਲਕੁਲ ਕੀ ਨਹੀਂ ਕਾ ਵਿਵੇਕ?
ਕੌਨਫੀਡੈਂਸ ਨਹੀਂ ਹੈਗਾ ਵੀਡੀਓ 'ਚ ਆਉਣ ਲਈ। ਕੌਨਫੀਡੈਂਸ
ਕੌਨਫੀਡੈਂਸ।
ਹਾਂ, ਹਾਂਜੀ।
ਕੌਨਫੀਡੈਂਸ ਹਾਂਜੀ ਵੀਡੀਓ
ਫॉर ਵਿਵੇਕ, ਉਹ ਪਾਪਾ ਦਾ ਬਾਲਸ ਬੇਟਾ ਇੱਕ ਸਾਈਡ ਤੇ ਕਰ ਦੋ, ਅਰਬੀ ਵਾਲਾ। ਤੇ ਇਹ ਦੇਖੋ ਫੋਰਮੈਨ, ਤੁਸੀਂ ਪੀਜ਼ਾ ਖੁਸ਼ ਹੋਏ ਹੋ? ਪਹਿਲਾਂ ਇਹ ਦੱਸੋ।
ਹਾਂ, ਇੰਨੀ ਖੁਸ਼ੀ ਹੋਈ ਤੇ ਇੰਨਾ ਦੁੱਖ ਲੱਗਾ ਕਿ ਮੈਨੂੰ ਲੈ ਕੇ ਨਹੀਂ ਗਏ।
ਓਹੋ, ਅੱਛਾ, ਤੁਹਾਨੂੰ ਪਤਾ ਹੈ ਅਹ, ਮਰੀਜ਼ ਜਿਹੜਾ ਬਿਲਕੁਲ ਠੀਕ ਠਾਕ ਹੈ, ਤੰਦਰੁਸਤ ਹੈ, ਵਧੀਆ ਹੈ, ਹੈਪੀ ਹੈਪੀ ਹੈ ਤੇ ਉਹਨਾਂ ਨੂੰ ਛੁੱਟੀ ਮਿਲ ਚੁੱਕੀ ਹੋਈ ਹੈ। ਤੇ ਮੈਂ ਸੋਚਿਆ ਫੋਮੇ ਨੇ ਆਪਣਾ ਬੁੱਥਾ ਬਣਾ ਲੈਣਾ ਤੇ ਇਸ ਲਈ ਫੋਮੇ ਨੂੰ ਹੈਪੀ ਹੈਪੀ ਕਰਨ ਲਈ ਉਹਦੇ ਮਮ ਸਪੈਸ਼ਲ ਉਸਦੀ ਖੁਸ਼ੀ ਲਈ ਪੀਜ਼ਾ ਲੈ ਕੇ ਆਏ। ਔਰ ਫੋਮੇ ਪੀਜ਼ੇ ਦਾ ਬੇਸ ਵਗੈਰਾ, ਫਸਟ ਇਹੋ ਜਿਹਾ ਰੈਸਟੋਰੈਂਟ ਹੈ ਜਿੱਥੇ ਮੰਮਾ ਫੈਮਿਲੀ ਰੈਸਟੋਰੈਂਟ 'ਚ ਗਏ, ਬਹੁਤ ਅੱਛਾ ਸੈਟਅਪ ਬਣਿਆ ਹੋਇਆ ਸੀ। ਸਮਾਂ ਮਿਲੇਗਾ ਤੇ ਮੈਂ ਤੂੰ ਈਵਨਿੰਗ ਟਾਈਮ ਜ਼ਰੂਰ ਜਾਵਾਂਗੇ ਇਹਨਾਂ ਦਾ ਫੂਡ ਸਾਰਾ ਚੈੱਕ ਕਰਨ ਲਈ, ਠੀਕ ਹੈ? ਸੋ ਪੀਜ਼ੇ ਦਾ ਬੇਸ ਤੁਸੀਂ ਮੈਨੂੰ ਦੱਸੋ ਕਿਸ ਤਰ੍ਹਾਂ ਦਾ ਲੱਗਾ।
ਵਧੀਆ।
ਔਰ ਇੱਕ ਬਾਈਟ ਵਿਵੇਕ ਤੁਸੀਂ ਵੀ ਲਵੋ ਔਰ ਮੇਰੇ ਫੋਲੋਅਰਸ ਫੈਮਿਲੀ ਨੂੰ ਦੱਸੋ ਕਿ ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗਾ।
ਪਰ ਠੰਡਾ ਹੋ ਗਿਆ, ਗਰਮ ਕਰਨਾ ਪੈਣਾ।
ਕੋਈ ਗੱਲ ਨਹੀਂ ਬੇਟਾ, ਓਵਨ ਓਵਨ ਦੇ ਵਿੱਚ ਵੀ ਤੁਸੀਂ ਗਰਮ ਕਰ ਸਕਦੇ ਹੋ।
ਠੰਡਾ ਖਾ ਲਾਂਗੇ।
ਤੇ ਦੇਖੋ ਵਿਵੇਕ ਨੂੰ ਬਹੁਤ ਜ਼ਿਆਦਾ ਕੈਲਰੀਜ਼ ਦੀ ਲੋੜ ਹੈਗੀ ਹੈ। ਕਿੰਨੀ ਜ਼ਿਆਦਾ ਲੋੜ ਹੈ ਵਿਵੇਕ ਕੈਲਰੀਜ਼ ਦੀ?
ਬਹੁਤ ਜ਼ਿਆਦਾ।
ਕਿੰਨੀ?
ਬਹੁਤ ਜ਼ਿਆਦਾ।
ਕਿੰਨੇ ਪਰਸੈਂਟ?
ਅੱਸੀ।
ਅੱਸੀ ਪਰਸੈਂਟ, ਓ ਮਾਈ ਗॉड। ਤੁਹਾਨੂੰ ਪਤਾ ਵਿਵੇਕ ਦੇਸੀ ਜਿਮ ਲਗਾਉਂਦਾ ਹੈ, ਦੇਸੀ ਜਿਮ, ਇੰਨਾ ਦੇਸੀ ਜਿਮ ਲਗਾਉਂਦਾ ਹੈ ਕਿ ਵਿਵੇਕ ਨੂੰ ਹਰ ਇੱਕ ਚੀਜ਼ ਦੀ ਡਾਈਟ ਦੀ ਬਹੁਤ ਜ਼ਰੂਰਤ ਹੁੰਦੀ ਹੈ। ਅੱਜ ਵਿਵੇਕ, ਤੇਰੀ ਮਮ ਤੇਰੇ ਲਈ ਇੱਕ ਟੀ-ਸ਼ਰਟਸ ਲਿਆਏ ਹੈ ਵਾਈਟ ਕਲਰ ਦੀ, ਬਹੁਤ ਹੀ ਸਮਾਰਟ ਟੀ-ਸ਼ਰਟਸ। ਤੁਸੀਂ ਚੈੱਕ ਕੀਤੀ?
ਨਹੀਂ, ਮੈਂ ਨਹੀਂ ਦੇਖੀ।
ਸ਼ਾਇਦ ਨਹੀਂ ਚੈੱਕ ਕੀਤੀ, ਕੋਈ ਨਾ, ਤੁਹਾਨੂੰ ਮੈਂ ਦਿਖਾਵਾਂਗੀ। ਸੋ ਬਾਕੀ ਫੋਰਮੈਨ, ਇੱਕ ਵਾਰ ਤੁਸੀਂ ਵੀ ਮਮਾ ਦਾ ਵੀਡੀਓਸ ਤਿਆਰ ਕਰ ਦਵੋ। ਹੈਲੋ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਹੋ ਗਈਆਂ ਤੁਹਾਡੇ ਨਾਲ, ਮੈਂ ਬਹੁਤ ਸਾਂਝੀਆਂ ਗੱਲਾਂ ਕੀਤੀਆਂ। ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਅਹ, ਆ ਕੇ ਮੈਂ ਸਭ ਤੋਂ ਪਹਿਲਾਂ ਮੇਰਾ ਇੱਕੋ ਹੀ ਰੂਟੀਨ ਹੁੰਦਾ ਹੈ ਵਾਸ਼ਰੂਮ ਦੇ ਵਿੱਚ, ਫਿਰ ਆਪਣੇ ਆਪ ਨੂੰ ਹੈਂਡ ਕਲੀਨ ਕਰਨਾ, ਵਾਸ਼ ਕਲੀਨ ਕਰਨਾ, ਕੱਪੜੇ ਬਦਲਨੇ ਤੇ ਸਕੂਨ ਮਿਲ ਜਾਣਾ ਪੂਰੀ ਤਰ੍ਹਾਂ। ਜਦੋਂ ਮੈਨੂੰ ਸਕੂਨ ਮਿਲਿਆ ਫਿਰ ਮੈਂ ਪੀਜ਼ੇ ਵੱਲ ਹੋਈ ਹਾਂ, ਨਹੀਂ ਤੇ ਮੈਂ ਐਟ ਟਾਈਮ ਪੀਜ਼ੇ ਵੱਲ ਹੋਣਾ ਮੇਰੇ ਲਈ ਬਹੁਤ ਮੁਸ਼ਕਿਲ ਸੀ। ਸੋ ਇਹ ਦੇਖੋ ਪੀਜ਼ੇ ਦਾ ਜਿਹੜਾ ਬੇਸ ਹੈ, ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਵਾਂ, ਹਲਕਾ ਜਿਹਾ ਠੰਡਾ ਹੋ ਗਿਆ, ਕੋਈ ਗੱਲ ਨਹੀਂ। ਇਹ ਜਿਹੜੇ ਦੋ ਬੱਚੇ ਨੇ, ਵਿਵੇਕ ਫੋਰਮੈਨ ਗਰਮ ਕਰਕੇ ਓਵਨ 'ਚ ਫਿਰ ਖਾਣਗੇ, ਠੀਕ ਹੈ ਵਿਵੇਕ?
ਹੂੰ
ਹੂੰ
ਸੋ ਫੋਰਮੈਨ,
ਆਫ ਕੋਰਸ। ਯਾ।
ਓਕੇ।
ਇਹ ਦੇਖੋ ਇਹਦੇ ਵਿੱਚ ਜੀ ਪਨੀਰ ਡਾਲਿਆ ਹੋਇਆ ਹੈ, ਠੀਕ ਹੈ, ਟੋਫੂ ਪਨੀਰ ਜੋ ਵੀ ਹੈ।
ਇਹ ਟੋਫੂ ਆ।
ਤੇ ਇਹ ਕੁਝ ਇਸ ਤਰ੍ਹਾਂ ਦਾ ਕੁਝ ਗ੍ਰੀਨ ਗ੍ਰੀਨ ਚਿੱਲੀ ਡਾਲੀ ਹੋਈ ਹੈ, ਰੈੱਡ ਚਿੱਲੀ ਡਾਲੀ ਹੈ, ਮਸ਼ਰੂਮ ਡਾਲੀ, ਵੈਜੀਟੇਬਲਸ, ਆਲ ਵੈਜੀਟੇਬਲਸ ਸਾਰੀਆਂ ਨੇ, ਮਤਲਬ ਆਲ ਵੈਜੀਟੇਬਲਸ ਸਾਰੀਆਂ ਨੇ ਇਹਦੇ ਵਿੱਚ, ਵੈਜੀਟੇਬਲ ਕਿਸੇ ਦੀ ਚੀਜ਼ ਦੀ ਕਮੀ ਨਹੀਂ।
ਓਲਿਵ।
ਬਾਕੀ ਦੇ ਬੇਸ ਔਰ ਟੇਸਟ ਦੇ ਰਿਕਾਰਡ ਦੇਖਿਆ ਜਾਵੇ ਤਾਂ ਮੈਂ ਟੇਸਟ ਹਮ
ਯਮੀ।
ਸੀਰੀਅਸਲੀ, ਇੰਨਾ ਸੌਫਟ, ਇੰਨਾ ਸੌਫਟ ਬੇਸ ਹੈ ਨਾ ਫੋਮਨ, ਅਗਰ ਤੁਸੀਂ ਓਵਨ ਤੇ ਇਹਨੂੰ ਗਰਮ ਕਰੋਗੇ ਨਾ ਤੇ ਇਹਦੀ ਬਾਏ ਬਾਏ ਟਾਟਾ ਟਾਟਾ ਹੋ ਜਾਣਾ। ਪੁੱਛੋ ਕਿਉਂ? ਕਿਉਂਕਿ ਇਹਦਾ ਬੇਸ ਹਾਰਡ ਨਹੀਂ ਹੈ, ਬਹੁਤ ਸੌਫਟ ਹੈ, ਬਹੁਤ ਸੌਫਟ ਹੈ ਤੇ ਇਸ ਲਈ ਬਹੁਤ ਟੇਸਟੀ।
ਤੇ ਮੋਜ਼ਰੇਲਾ ਚੀਜ਼ ਹੋਰ ਮੈਲਟ ਹੋ ਜਾਣਾ ਹੈ, ਇਸ ਲਈ।
ਫਸਟ ਰੈਸਟੋਰੈਂਟ ਜਿਹੜਾ ਕਿ ਮੈਂ ਭਈਆ ਦੇ ਇਸ ਰੈਸਟੋਰੈਂਟ ਦੇ ਵਿੱਚ ਗਈ ਵੀ ਵੀ ਫੋਨ ਤੁਸੀਂ ਪਕੜੋ, ਫੋਨ ਮੈਂ ਹਿਲਾ ਰਹੀ ਫੋਨ। ਫਸਟ ਰੈਸਟੋਰੈਂਟ ਇਹੋ ਜਿਹਾ ਕਿ ਜਿਹੜਾ ਮੈਂ ਭਈਆ ਦੇ ਰੈਸਟੋਰੈਂਟ ਦੇ ਵਿੱਚ ਗਈ, ਉੱਥੇ ਜਾ ਕੇ ਮੈਂ ਉਹਨਾਂ ਦਾ ਵੀਡੀਓ ਵੀ ਬਣਾਇਆ ਤਾਂ ਕਿ ਭਈਆ ਦੇ ਕਲਾਇੰਟਸ ਵਗੈਰਾ ਹੋਰ ਵੀ ਪਲੱਸ ਹੋ ਸਕਣ। ਔਰ ਬਹੁਤ ਵਧੀਆ ਲੱਗਦਾ ਹੈ ਜਦੋਂ ਇੱਕ ਨਵੇਂ ਸਟੋਰ 'ਚ ਜਾ ਕੇ ਇੱਕ ਨਵਾਂ ਵੀਡੀਓ ਅਸੀਂ ਅਪਲੋਡ ਕਰਦੇ ਹਾਂ ਤੇ ਨਵੇਂ ਲੋਕਾਂ ਨਾਲ ਮੁਲਾਕਾਤ ਕਰਕੇ ਨਵੇਂ ਲੋਕਾਂ ਨੂੰ ਮਿਲਦੇ ਹਾਂ। ਤੇ ਬਾਕੀ ਜਿਹੜੀ ਭਈਆ ਦੀ ਲੋਕੇਸ਼ਨਸ ਵਗੈਰਾ, ਉਹ ਮੈਂ ਤੁਹਾਨੂੰ ਸਾਰੀ ਅਪਡੇਟ ਕਰ ਦਵਾਂਗੀ। ਬਹੁਤ ਈਜ਼ੀ ਹੈ, ਕੁਝ ਖਾਸ ਮਤਲਬ ਟਫ ਨਹੀਂ ਹੈਗਾ, ਤੇ ਜੋ ਇਹ ਹੋ ਵੀ ਸਕੇ ਫਿਰ ਵੀ ਮੈਂ ਤੁਹਾਨੂੰ ਲੋਕੇਸ਼ਨਸ ਇਹਨਾਂ ਦੀ ਸੈਂਡ ਕਰ ਦਵਾਂਗੀ। ਨਾਈਟ ਦਾ ਟਾਈਮ ਸੀ, ਨਾਈਟ ਟਾਈਮ ਜਿੰਨਾ ਮੇਰੇ ਕੋਲ ਵੀਡੀਓ ਸਟਾਰਟ ਹੋ ਚੁੱਕਿਆ ਮੈਂ ਓਨਾ ਹੀ ਬਣਾ ਪਾਈ, ਮੈਂ ਜ਼ਿਆਦਾ ਵੀਡੀਓ ਨਹੀਂ ਬਣਾ ਪਾਈ। ਬਟ ਫਿਰ ਵੀ ਉਹਨਾਂ ਨਾਲ ਗੱਲਬਾਤ ਜਿਹੜੀ ਵੀ ਅਸੀਂ ਨੌਨ ਸਟਾਪ ਕਰਾਂਗੇ ਜਦੋਂ ਈਵਨਿੰਗ ਟਾਈਮ ਫਾਰਮੇ ਦੇ ਨਾਲ ਮੈਂ ਜਾਵਾਂਗੀ ਚਾਹ ਪਾਣੀ ਦੇ ਟਾਈਮ ਦੇ ਹਿਸਾਬ ਨਾਲ, ਠੀਕ ਹੈ। ਬਾਕੀ ਪੀਜ਼ਾ ਏ ਕਲਾਸ ਹੈ, ਬਹੁਤ ਵਧੀਆ। ਵਿਵੇਕ ਖੁਸ਼, ਫੈਰੀ ਖੁਸ਼, ਪਾਪਾ ਇਹਨਾਂ ਨੂੰ ਵੈਸੇ ਰੋਟੀਆਂ ਚ ਮਗਨ ਹੈ।
Vidya happy.
ਪਾਪਾ ਇਹਦੇ ਨੂੰ ਰੋਟੀ ਚਾਹੀਦੀ। ਕੱਲ ਵਾਲੀ ਸਮਾਂ ਸੀ, ਮੈਂ ਤੁਹਾਨੂੰ ਸੇਮ ਦੱਸਿਆ ਨਾ ਕਿ ਇਹ ਕਹਿੰਦੇ ਕੋਈ ਬਹਾਨਾ ਨਹੀਂ।
Vidya, you are happy?
ਦੇਖੋ, ਫੋਮੇ ਨੂੰ ਪਤਾ ਸੀ ਮੰਮਾ ਨੂੰ ਆਣ ਕੇ ਝਿੜਕਾਂ ਨਾ ਪੈਣ ਜਾਂ ਮੰਮਾ ਨੂੰ ਕਿਚਨ ਨਾ ਪਕਾਣੀ ਪਵੇ, ਤੇ ਫਿਰ ਵੀ ਦੇਖੋ ਮੈਂ ਆਪਣੀ ਬੇਟੀ ਨੂੰ ਐਨੇ ਵਾਸਤੇ ਕੀਤਾ ਹੋਇਆ ਹੈ ਕਿ ਮੇਰੀ ਬੇਟੀ ਮੇਰੇ ਅੰਦਰ ਦਾ ਕਿਚਨ ਸਟੋਰ ਰੈਡੀ ਕਰ ਸਕੇ। ਕਿਉਂ ਫੈਰੀ, you are right ਨਾ?
ਯਾ ਇਤਨੀ ਇਤਨੀ ਹਮ ਵੀ ਕਰਦੇ हैं। ਪਤਾ ਕੀ, ਜੇ ਮੰਮਾ ਨੂੰ ਪਾਪਾ ਨੇ ਕੁਝ ਕਿਹਾ ਫਿਰ ਮੇਰਾ ਮੂਡ ਖਰਾਬ ਹੋਣਾ ਹੈ।
ਹਮ
ਮੈਂ ਸੋਚਦਾ ਯਾਰ ਮੈਂ ਵਿਹਲੀ ਸੀ, ਮੈਂ ਰੋਟੀ ਬਣਾ ਦਿੰਦੀ।
ਹਾਂ, ਸੋ ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਆਪਣਾ ਹਰ ਇੱਕ ਪਿਆਰ ਦਿੰਦੇ ਰਹੋ, ਆਪਣੀ ਹਰ ਇੱਕ ਸਪੋਰਟ ਕਰਦੇ ਰਹੋ। ਬਹੁਤ ਵਧੀਆ ਲੱਗਦਾ ਹੈ ਚੈਨਲ ਨੂੰ ਇੰਨਾ ਪਿਆਰ ਦੇਣ ਲਈ। ਸੋ ਅੱਜ ਦਾ ਜਿੰਨਾ ਵੀ ਵੀਡੀਓ ਮੈਂ ਬਣਾਇਆ, ਉਹਦੇ ਲਈ ਅਗਰ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਦਿਲੋਂ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ। ਸੋ ਆਪਣਾ ਚੈਨਲ ਨੂੰ ਪਿਆਰ ਕਰਦੇ ਰਹੋ, ਮੁਹੱਬਤ ਕਰਦੇ ਰਹੋ। ਔਰ ਮੇਰੀ ਛੋਟੀ ਜੀ ਬੱਚੀ ਜਿਹਨੇ ਕਿ ਮੰਮਾ ਅੱਜ ਪਾਪਾ ਦੇ ਗਾਲੀਆਂ ਤੋਂ ਮੈਨੂੰ ਬਚਾ ਦਿੱਤਾ।
ਆ ਜਾ ਤੂੰ ਵੀ।
ਉਹ thank you ਬੱਚਿਆ।
ਮੈਨੂੰ ਹੁਣ ਸਿਰਫ ਕੱਲ ਮੇਰਾ ਆਰਡਰ ਲੈਣ ਦਿਓ ਬਸ।
ਬਿਲਕੁਲ ਵੂਮਨ, it's okay. ਸਮਾਂ ਮਿਲੇਗਾ ਤੇ ਸਭ ਕੁਝ ਮਿਲ ਜਾਂਦਾ, ਸਮਾਂ ਨਾ ਮਿਲੇ ਤੇ ਕੁਝ ਵੀ ਨਹੀਂ ਮਿਲਦਾ।
ਨਹੀਂ, ਪਤਾ ਕੀ,
ਇਹ ਡ੍ਰੀਮ ਬਹੁਤ ਕਰਦੀ ਹੈ ਐਂਡ ਮੈਂ ਇੰਨੀ ਵਾਰ ਸਮਝਾਇਆ ਡ੍ਰੀਮ ਲੈਣੇ ਬੰਦ ਕਰ ਦੇ।
ਮੈਂ ਆਪਣੇ ਭਰਾ ਤੇ ਗਈ ਹਾਂ, ਜਦੋਂ ਡ੍ਰੀਮ ਵੇਖਾਂਗੇ ਤਾਂ ਹੀ ਪੂਰਾ ਕਰਾਂਗੇ।
ਪਰ ਬ్రో ਨੇ ਆਪਣੀ ਮੰਥਲੀ ਮਹੀਨੇ ਦੀ ਕਮਾਈ ਤੋਂ ਫੋਨ ਲਿੱਤਾ ਹੈ ਤਾਂ ਕਿ ਪੌਪ ਔਰ ਮਮ ਦੀ ਕਮਾਈ ਤੋਂ ਫੋਨ ਨਹੀਂ ਲਿੱਤਾ।
ਮੈਨੂੰ ਵੀ ਭਰਾ ਲੈ ਕੇ ਦੇਗਾ।
ਬ్రో ਵਰਗੇ ਬਣ ਕੇ ਦਿਖਾਓ।
ਨਹੀਂ, ਭਰਾ ਮੇਰੇ ਨਾਲ ਪਿਆਰ ਕਰਦਾ ਹੈ।
ਤੁਸੀਂ ਵੀ ਆਪਣੇ ਬ్రో ਦੀ ਤਰ੍ਹਾਂ ਆਪਣੀ ਕੰਪਲੀਟ ਪੜ੍ਹਾਈ ਕਰੋ, ਫਿਰ ਆਪਣੀ ਨੌਕਰੀ ਕਰੋ ਤੇ ਆਪਣਾ ਐਸ਼ ਪ੍ਰਸਤੀ ਲਾਈਫ ਜੀਓ,
ਸਿਰਫ ਮੇਰਾ ਇੱਕ ਸਾਲ ਰਹਿ ਗਿਆ, ਨਾਈਨਥ ਚ ਮੈਂ ਹੈਗੀ ਆ, ਇੱਕ ਸਾਲ ਰਹਿ ਗਿਆ।
ਠੀਕ ਹੈ ਨਾ? So take care, bye bye.
Bye bye.